ਵਿਧਾਨ ਸਭਾ ਦੇ ਵਿੱਚ ਕੁਝ ਮੀਡੀਆ ਅਦਾਰਿਆਂ ਦੀ ਐਂਟਰੀ ਨਹੀਂ ਹੋਈ, ਜਿਹਦੇ ਕੱਲ੍ਹ ਕੁਝ ਕਮੈਂਟ ਵੀ ਆ ਰਹੇ ਸੀ, ਆਪਾਂ ਗੱਲ ਵੀ ਕੀਤੀ। ਉਹਦਾ ਮਿੰਟੂ ਜੀ ਕੀ ਕਾਰਨ ਹੈ? ਇਹ ਕੋਈ ਮਤਲਬ ਟੈਕਨੀਕਲ ਕਾਰਨ ਕਰਕੇ ਚੀਜ਼ ਹੋਈ ਜਾਂ ਫਿਰ ਕੋਈ ਲੁੱਕ ਛਿਪ ਇਹਦੇ ਵਿੱਚ ਸੀ? ਕਿਹੜੇ ਕਾਰਨ ਕਰਕੇ ਉਹ ਮੀਡੀਆ ਅਦਾਰਿਆਂ ਨੂੰ ਐਂਟਰੀ ਨਹੀਂ ਮਿਲੀ? ਕੀ ਇਹਦਾ ਰੀਜ਼ਨ ਕੀ ਸੀ, ਅਸਲ ਕਹਾਣੀ ਕੀ ਹੈ ਇਹਦੀ?
ਦੇਖੋ, ਇੱਕ ਹੀ ਅਦਾਰੇ ਦਾ ਰੌਲਾ ਸੀਗਾ।
ਜੀ।
ABC channel ਹੈ, ਉਹ ਮੇਰੇ ਦੋਸਤ ਹੈ ਜਗਤਾਰ ਭੁੱਲਰ, ਠੀਕ ਹੈ, ਬਹੁਤ ਵਧੀਆ ਇਨਸਾਨ ਨੇ, ਸਾਡੇ ਤੋਂ ਸੀਨੀਅਰ ਨੇ, ਠੀਕ ਹੈ ਜੀ।
ਹੂੰ। ਜੀ। ਹੂੰ।
ਤੇ ਉਹਨਾਂ ਦਾ ਹੀ ਕਹਿ ਲਓ ਕਿ ਅਦਾਰਾ ਸੀਗਾ ਜਿਸ ਦਾ ਨਾਮ ਲਿਆ ਗਿਆ। ਨਾਮ ਵੈਸੇ ਅਸੀਂ ਗੁਰੇਜ਼ ਕਰਦੇ ਹੁੰਦੇ, ਇੱਕ ਦੂਜੇ ਦੇ ਅਦਾਰੇ ਦਾ ਨਾਮ ਨਹੀਂ ਲੈਂਦੇ ਪੱਤਰਕਾਰਤਾ 'ਚ, ਪਰ ਕਿਉਂਕਿ ਉੱਥੇ ਵਿਧਾਨ ਸਭਾ ਦੇ ਰਿਕਾਰਡ 'ਚ ਆ ਗਿਆ, ਇਸ ਕਰਕੇ ਅਸੀਂ ਨਾਮ ਲੈ ਰਹੇ ਹਾਂ।
ਜੀ ਜੀ। ਹੂੰ। ਜੀ।
ਹੁਣ ਉੱਥੇ ਤੁਹਾਨੂੰ ਪਤਾ ਹੀ ਆ ਕਿ ਕੱਲ ਚਰਚਾ ਹੋਈ, ਸੰਧਵਾਂ ਸਾਹਿਬ ਨੇ ਜਿਹੜੇ ਮਾਨਯੋਗ ਸਪੀਕਰ ਨੇ, ਉਹਨਾਂ ਨੇ ਕਲੀਅਰ ਕੀਤਾ ਕਿ ਵੇਖੋ ਜੀ, ਗੱਲ ਇਹ ਆ ਕਿ ਭਾਈ ਅਸੀਂ ਸਾਰਿਆਂ ਨੂੰ ਪਾਸ ਦਿੱਤੇ 191 ਕਿ 94 ਕਿ ਐਗਜ਼ੈਕਟ ਮੈਨੂੰ ਨੰਬਰ ਯਾਦ ਨਹੀਂ ਹੁਣ, ਫਿਗਰ ਯਾਦ ਨਹੀਂ, ਵੀ ਇੰਨਿਆਂ ਨੂੰ ਅਸੀਂ ਪਾਸ ਜਾਰੀ ਕੀਤੇ ਆ।
ਹੂੰ ਹੂੰ। ਜੀ। ਹੂੰ।
ਹੁਣ ਰੌਲਾ ਕੀ ਹੁੰਦਾ, ਇਹਨੂੰ ਚੀਜ਼ ਨੂੰ ਪ੍ਰੋਸੈਸ ਨੂੰ ਥੋੜਾ ਸਮਝੋ।
ਜੀ।
ਇੱਥੇ ਹੁੰਦੀ ਹੈ ਇੱਕ, ਉਹਨਾਂ ਨੇ ਦੱਸਿਆ ਨਾ, press gallery committee.
ਹੂੰ।
Press gallery committee ਦੇ ਵਿੱਚ ਥੋੜਾ ਚੇਂਜ ਆਇਆ। ਇਹ ਜਿਹੜੇ ਜਗਤਾਰ ਭੁੱਲਰ ਜੀ ਆ ਨਾ, ਇਹ ਖੁਦ ਅਹੁਦੇਦਾਰ ਰਹੇ ਨੇ, ਇਹਨਾਂ ਨੂੰ ਕੱਢਿਆ ਵੀ ਗਿਆ, ਪਾਇਆ ਵੀ ਗਿਆ, ਕੱਢਿਆ ਵੀ ਗਿਆ, ਪਾਇਆ ਵੀ ਗਿਆ, ਠੀਕ ਹੈ ਜੀ, ਕਿਉਂਕਿ ਲੰਬੇ ਸਮੇਂ ਤੋਂ ਚੰਡੀਗੜ੍ਹ ਇਹ ਵਿਚਰਦੇ ਨੇ, ਠੀਕ ਹੈ ਜੀ, ਖੁਦ ਮਤਲਬ ਕਿ ਇਸ ਸਾਰੇ ਤੰਤਰ ਤੋਂ ਵਾਕਫ ਨੇ।
ਜੀ। ਹੂੰ। ਹੂੰ। ਜੀ ਜੀ। ਹੂੰ।
ਹੁਣ ਗੱਲ ਕੀ ਆ ਕਿ ਉਹਦੇ ਵਿੱਚ ਕੀ ਹੁੰਦਾ ਕਿ ਜਿੱਦਾਂ ਇੱਕ ਸੈਸ਼ਨ ਦਾ ਫਾਰਮੈਟ ਆ ਜਾਂਦਾ, ਫਾਰਮ ਆ ਜਾਂਦਾ, ਉਹ ਸਾਰੇ ਅਦਾਰਿਆਂ ਨੇ ਭਰ ਕੇ ਦੇਣਾ ਹੁੰਦਾ ਹੈ, ਇੱਕੋ ਫਾਰਮੈਟ ਹੁੰਦਾ, ਗਾਂਹ WhatsApp ਕਰਤਾ ਪੱਤਰਕਾਰ ਨੇ, ਗਰੁੱਪਾਂ 'ਚ ਆ ਗਿਆ ਵਗੈਰਾ, ਉਹ ਜਿਹਨੇ ਪਾਸ ਲੈਣਾ, ਠੀਕ ਹੈ।
ਜੀ ਜੀ। ਹੂੰ। ਜੀ।
ਉਹ ਇੱਕ ਇਹਨਾਂ ਦੀ ਹੁੰਦੀ ਹੈ ਲੋਕ ਸੰਪਰਕ ਵਿਭਾਗ ਦੇ ਵਿੱਚ ਹੀ, ਸ਼ਾਇਦ NFA ਕਹਿੰਦੇ, ਕੁਛ ਇਸ ਤਰ੍ਹਾਂ ਦਾ ਹੁੰਦਾ, ਕੋਈ ਇੱਦਾਂ ਦੀ ਉਹ ਇਹਨਾਂ ਦੀ ਆਪਣੀ ਬ੍ਰਾਂਚ ਹੈ, ਕਹਿ ਲਓ ਬ੍ਰਾਂਚ ਹੈ ਇੱਕ, ਉੱਥੇ ਜਾ ਕੇ ਉਹ ਜਮ੍ਹਾਂ ਕਰਵਾਉਣਾ।
ਜੀ। ਹੂੰ। ਜੀ ਜੀ।
ਉਸ ਤੋਂ ਬਾਅਦ ਮਤਲਬ ਕਿ ਉਹਦੇ ਤੇ ਇੱਕ ਜਾਂ ਤੇ ਪ੍ਰੈਜ਼ੀਡੈਂਟ ਸਾਈਨ ਕਰ ਦੇਵੇ ਜਾਂ ਸੈਕਟਰੀ ਸਾਈਨ ਕਰ ਦੇਵੇ, ਤਾਂ ਉਹ ਜਿਹੜੀ ਅਰਜ਼ੀ ਹੈ ਜਾਂ ਫਾਰਮ ਹੈ ਜਿਹੜਾ, ਉਹ ਵਿਧਾਨ ਸਭਾ ਪੁੱਜ ਜਾਂਦਾ ਤੇ ਉੱਥੋਂ ਪਾਸ ਜਾਰੀ ਹੋ ਜਾਂਦਾ।
ਹੂੰ। ਜੀ। ਹੂੰ।
ਆਹ ਪ੍ਰੋਸੀਜਰ ਹੈ।
ਜੀ ਜੀ, ਪਰਮਿਸ਼ਨ ਮਿਲ ਜਾਂਦੀ ਹੈ।
ਹਾਂਜੀ, ਆਹ ਪ੍ਰੋਸੀਜਰ ਹੈ।
ਜੀ।
ਹਾਂ, ਜੇ ਮੰਨ ਲਓ ਵਾਈਸ ਪ੍ਰੈਜ਼ੀਡੈਂਟ ਨੇ ਜਾਰੀ ਕਰਨਾ ਆਪਦੇ ਦਸਤਖਤਾਂ ਹੇਠ, ਜਦੋਂ ਦੇਖੇ ਜਾਂਦੇ ਆ ਅਰਜ਼ੀਆਂ ਆਈਆਂ, ਮੰਨ ਲਓ ਉਹਨਾਂ ਦੀ ਘੋਖ ਕੀਤੀ ਗਈ, ਯੋਗ ਕੌਣ ਹੈ, ਤਾਂ ਫਿਰ ਉਹਦੇ 'ਚ ਜੇ ਵਾਈਸ ਪ੍ਰੈਜ਼ੀਡੈਂਟ ਨੇ ਆਪਣੇ ਦਸਤਖਤਾਂ ਹੇਠ ਕੋਈ ਪਾਸ ਜਾਰੀ ਕਰਨਾ ਆ, ਤਾਂ ਉਹਨੂੰ ਫਿਰ ਜਾਂ ਤਾਂ ਸੈਕਟਰੀ ਨਾਲ ਸਕੱਤਰ ਜਾਂ ਪ੍ਰਧਾਨ ਦਾ ਇੱਕ ਸਾਈਨ ਜ਼ਰੂਰੀ ਆ।
ਹੂੰ। ਜੀ। ਹੂੰ। ਹੂੰ। ਜੀ।
ਆਹ ਪ੍ਰੋਸੀਜਰ ਹੈ ਕੁੱਲ ਮਿਲਾ ਕੇ ਸਾਹਿਬ, ਠੀਕ ਹੈ ਜੀ।
ਹੂੰ। ਜੀ ਜੀ। ਹੂੰ।
ਇਸ ਗੱਲ ਨੂੰ ਫੜਨ ਦੀ ਜ਼ਰੂਰਤ ਆ। ਹੁਣ ਜਿਹੜੀ ਕਹਾਣੀ ਆ ਉਹ ਇਹ ਆ ਕਿ ਇਧਰੋਂ ਜਿਹੜਾ ਅਦਾਰਾ ਹੈ ਉਹ ਕਹਿੰਦੇ ਕਿ ਉਹਨਾਂ ਦਾ ਪੱਤਰਕਾਰ ਜਿਹੜਾ ਮੇਨ ਪੱਤਰਕਾਰ ਆ, ਉਹ ਖੁਦ ਜਾ ਕੇ ਫਾਰਮ ਉੱਥੇ ਜਮ੍ਹਾਂ ਕਰਾ ਕੇ ਆਇਆ।
ਜੀ। ਹੂੰ।
ਜੀ।
ਫਿਜ਼ੀਕਲੀ।
ਹੂੰ ਹੂੰ।
ਤੇ ਫਿਰ ਜਿਹੜੇ ਇੱਥੇ ਦੇ ਅਹੁਦੇਦਾਰ ਹੈ ਕੁਛ ਪ੍ਰੈਸ ਗੈਲਰੀ ਕਮੇਟੀ ਦੇ ਕਹਿ ਲਓ, ਪ੍ਰੈਸ ਗੈਲਰੀ ਜਿਹੜੀ ਮਤਲਬ ਕਿ ਇੱਕ ਸੰਸਥਾ ਬਣ ਗਈ ਨਾ, 31 ਮੈਂਬਰ ਹੁੰਦੇ ਸ਼ਾਇਦ ਇਹਦੇ, ਤਾਂ ਬਈ ਉਹਨਾਂ ਨੂੰ ਫੋਨ ਵੀ ਕੀਤੇ ਗਏ ਬਕਾਇਦਾ।
ਜੀ। ਹੂੰ। ਜੀ।
ਠੀਕ ਹੈ ਜੀ। ਉਹ ਹੁਣ ਫਾਰਮ ਕਿੱਧਰ ਗਿਆ, ਮੇਨ ਰੌਲਾ ਤੇ ਇਸ ਗੱਲ ਦਾ ਹੈ
ਹੂੰ। ਮਤਲਬ ਕੁਤਾਹੀ ਆਪਾਂ ਵਿੱਚ ਵਿਚਾਲੇ ਹੋ ਗਈ ਹੈ ਕਿਤੇ।
ਵੀ ਕੀ ਉਹ ਗਾਂਹ ਬ੍ਰਾਂਚ ਤੋਂ ਅੱਗੇ ਨਹੀਂ ਗਿਆ ਕਮੇਟੀ ਤੱਕ, ਜਾਂ ਮਤਲਬ ਕਿ ਅੱਗੇ ਵਿਧਾਨ ਸਭਾ ਤੱਕ ਨਹੀਂ ਗਿਆ, ਉਹ ਗਿਆ ਕਿੱਥੇ ਹੈ?
ਹੂੰ ਜੀ। ਹੂੰ।
ਉਹ ਕਹਿੰਦੇ ਜੀ ਫਿਜ਼ੀਕਲੀ ਸਾਡੀ ਲੋਕੇਸ਼ਨ ਕਢਾ ਲਓ, CCTV ਕਢਾ ਲਓ। ਅਸੀਂ ਉਹ ਫਾਰਮ ਜਮ੍ਹਾਂ ਕਰਵਾਇਆ।
ਜੀ।
ਹੁਣ ਇਹਨਾਂ ਨੇ ਗੱਲ ਕੋਈ ਵੱਡੀ ਨਹੀਂ ਸੀਗੀ, ਗੱਲ ਵੱਡੀ ਬਣਾਤੀ।
ਹੂੰ।
ਜਦੋਂ ਦੇਖੋ ਪਾਵਰ ਬਹੁਤ ਹੁੰਦੀ ਆ, ਪ੍ਰਿਵਿਲੇਜ ਕਮੇਟੀ ਦੇ ਕੋਲ ਬੜੀ ਜ਼ਿਆਦਾ ਪਾਵਰ ਹੁੰਦੀ ਹੈ।
ਜੀ ਜੀ ਜੀ।
ਜੇ ਅਸੀਂ ਕੁਝ ਗਲਤ ਕਰੀਏ ਸੰਧਵਾਂ ਸਾਹਿਬ ਤੇ ਕੋਈ ਚਿੱਕੜ ਸੁੱਟੀਏ ਬਿਨਾਂ ਗੱਲ ਤੋਂ, ਸਾਨੂੰ ਤਲਬ ਕਰਕੇ ਸਜ਼ਾ ਸੁਣਾ ਸਕਦੇ ਆ ਸਰ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ।
ਹੂੰ, ਬਿਲਕੁਲ। ਜੀ ਜੀ ਜੀ।
ਤਾਂ ਮਤਲਬ ਕਿ ਹੁਣ ਕੱਲ ਚੀਮਾ ਸਾਹਿਬ ਬੋਲੇ ਤੇ ਉਹ ਕਹਿੰਦੇ ਜੀ ਪ੍ਰਿਵਿਲੇਜ ਕਮੇਟੀ ਦੇ ਕੋਲ ਮਾਮਲਾ ਭੇਜ ਦਿਓ।
ਹੂੰ।
ਤਾਂ ਯਾਨੀ ਉਹਦੇ 'ਚ ਕੀ ਹੋਏਗਾ ਕਿ ਕੁਝ ਕਾਂਗਰਸੀ ਜਿਨ੍ਹਾਂ ਨੇ ਟਵੀਟ ਵਗੈਰਾ ਕੀਤੇ ਪਹਿਲਾਂ ਉਹਨਾਂ ਨੂੰ ਫਸਾ ਲੈਣਗੇ, ਮੁੜ ਕੇ ਹੋ ਸਕਦਾ ਕੱਲ੍ਹ ਨੂੰ ਅਦਾਰੇ ਨੂੰ ਫਸਾ ਲੈਣ ਜਾਂ ਪੱਤਰਕਾਰਾਂ ਨੂੰ ਫਸਾ ਲੈਣ।
ਜੀ। ਹੂੰ।
ਤਾਂ ਗੱਲ ਤੇ ਇਹ ਹੈ ਨਾ ਕਿ ਇਨਡਾਇਰੈਕਟਲੀ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਨੇ ਸੁਣਾਤਾ ਕਿ ਬਈ ਮਾਮਲਾ ਜਿਹੜਾ ਹੈ ਨਾ ਤੁਹਾਡੇ ਨਾਲ ਸਖਤੀ ਕਰਾਂਗੇ ਬਈ।
ਜੀ, ਜ਼ਖਮ ਹੋ ਗਿਆ ਬਿਲਕੁਲ। ਹੂੰ। ਜੀ।
ਤੋ ਇਹ ਕਿਤੇ ਨਾ ਕਿਤੇ ਹੁਣ ਇੱਕ ਵੱਡਾ ਸਵਾਲ ਆ ਕਿ ਅਦਾਰਾ ਕਹਿ ਰਿਹਾ ਕਿ ਅਸੀਂ ਫਾਰਮ ਜਮ੍ਹਾਂ ਕਰਵਾਇਆ ਸੀ, ਜੋ ਵੀ ਫਾਰਮੈਲਿਟੀ ਸੀਗੀ, ਖੁਦ ਉਹਨਾਂ ਨੇ ਫਾਰਮ ਫੜਿਆ ਬ੍ਰਾਂਚ ਵਾਲਿਆਂ ਨੇ, ਤੇ ਉਹ ਅਗਾਂਹ ਉਹ ਕਹਿੰਦੇ ਜੀ ਆਇਆ ਨਹੀਂ ਹੈ, ਰੌਲਾ ਬਸ ਇੱਥੇ ਜੇ ਆ, ਇੱਥੇ ਆ ਕੇ ਕਰ ਦਿੱਤਾ ਘਾਲਾ ਮਾਲਾ ਮੇਰੀ ਸੱਸ ਨੇ ਬਿੰਦਰਖੀਏ ਨੇ ਗਾਇਆ ਸੀਗਾ ਨਾ, ਰੌਲਾ ਇੱਥੇ ਆ ਬਸ।
ਹੂੰ। ਹੂੰ। ਜੀ। ਆਹੋ, ਵਿੱਚ ਵਿਚਾਲੇ ਜਿਹੜੀ ਚੀਜ਼ ਦੀ ਜੀ। ਹੂੰ।
ਤੇ ਰੌਲਾ ਐਡਾ ਹੈ ਨਹੀਂ ਸੀ ਜੇ ਉਹ ਮਤਲਬ ਕਿ ਕਈ ਵਾਰ ਵੱਡੀ ਗੱਲ ਬਣ ਜਾਂਦੀ।
ਜਿੱਦਾਂ ਇਹ ਬਣ ਗਿਆ ਬਾਅਦ ਦੇ ਵਿੱਚ।
ਸੰਧਵਾਂ ਸਾਹਿਬ ਉਦਾਂ ਹੀ ਭੁੱਲਰ ਸਾਹਿਬ ਨੂੰ ਬੁਲਾਉਂਦੇ, ਉਹ ਆ ਜਾਂਦੇ, ਉਹ ਗੱਲ ਕਲੀਅਰ ਹੋ ਜਾਣੀ ਸੀ, ਕੋਈ ਵੱਡੀ ਗੱਲ ਨਹੀਂ, ਉਹ ਦੱਸ ਦਿੰਦੇ ਕਿ ਇਦਾਂ ਹੋਇਆ ਜੀ।
ਹੂੰ। ਜੀ।
ਸੰਧਵਾਂ ਸਾਹਿਬ ਨੇ ਪਤਾ ਕਰਾ ਲੈਣਾ ਸੀ। ਪੱਤਰਕਾਰਾਂ ਤੇ ਨੇਤਾਵਾਂ 'ਚ ਘੈਂਸ ਘੈਂਸ ਚੱਲਦੀ ਰਹਿੰਦੀ ਹੁੰਦੀ ਹੈ, ਪਰ ਐਡੀ ਵੱਡੀ ਗੱਲ ਜਿਹੜੀ ਬਣਨੀ ਹੈ ਨਾ, ਮੈਂ ਆਪਣੇ ਆਪ ਦੇ ਵਿੱਚ ਸ਼ੌਕਡ ਰਹਿ ਗਿਆ ਕੱਲ ਜਦੋਂ ਇਹ ਕਾਰਵਾਈ ਚ ਆਈ ਕਿ ਯਾਰ ਇਹ ਗੱਲ ਕੋਈ ਵੱਡੀ ਨਹੀਂ ਹੈ।
ਹੂੰ। ਜੀ। ਹੂੰ।
ਇਹ ਦੇਖਣਾ ਹੋਏਗਾ ਕਿ ਕੀ ਕੋਈ ਰਿਜੈਕਸ਼ਨ ਹੋਈ ਆ, ਕਿਉਂਕਿ ਪ੍ਰੋਸੀਜਰ ਦਾ ਥੋੜਾ ਬਹੁਤਾ ਪਤਾ ਹੁੰਦਾ, ਥੋੜਾ ਬਹੁਤਾ ਆਪਾਂ ਸਮਝ ਲੈਂਦੇ ਆ ਕਿ ਯਾਰ ਕਿੱਥੇ ਕੋਈ ਉਹਨਾਂ ਤੋਂ ਕਮੀ ਰਹੀ ਆ ਜਾਂ ਇੱਧਰੋਂ ਕੋਈ ਕਮੀ ਆ, ਕੋਈ ਤਕਨੀਕੀ ਤੌਰ ਤੇ ਕੁਝ ਹੋਇਆ ਜਾਂ ਸਿਆਸੀ ਤੌਰ ਤੇ ਕੁਝ ਹੋਇਆ, ਸਾਜ਼ਿਸ਼ੀ ਤੌਰ ਤੇ ਹੋਇਆ, ਉਹਨੂੰ ਫੜਨ ਦੀ ਜ਼ਰੂਰਤ ਹੁੰਦੀ ਹੈ।
ਜੀ। ਜੀ। ਹੂੰ। ਜੀ।
ਪਰ ਉਸ ਚੀਜ਼ ਨੂੰ ਲੱਭਣ ਦੀ ਬਜਾਏ ਸਿੱਧਮ ਸਿੱਧਾ ਕੰਮ ਚੱਲ ਪਿਆ।
ਬਿਲਕੁਲ। ਹੂੰ।
ਇਹ ਤੇ ਵਾਕਿਆ ਮੇਰੇ ਲਈ ਬਹੁਤ ਹੈਰਾਨਕੁਨ ਸੀਗਾ ਜੀ।
ਜੀ ਜੀ ਜੀ। ਨਿੱਕਾ ਜਿਹਾ ਮੁੱਦਾ ਵੱਡਾ ਮੁੱਦਾ ਬਣ ਗਿਆ। ਖੈਰ, ਰਤਨਜੋਤ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਤੁਹਾਡਾ ਬਹੁਤ ਮਿਹਰਬਾਨੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਬਾਗਾਂ ਤੇ ਰਾਗਾਂ ਦਾ ਸ਼ਹਿਰ ਹੈ ਪਟਿਆਲਾ। ਇੱਕ ਮਿੱਤਰ ਕਹਿ ਰਹੇ ਨੇ ਕਿ ਆਪ ਸਰਕਾਰ ਇਸ ਤਰ੍ਹਾਂ ਆਈ, ਕਹਿੰਦੇ ਜਿਵੇਂ ਇੱਕ ਸਾਲ 'ਚ ਪੈਸੇ ਦੁੱਗਣੇ ਕਰਨ ਵਾਲੀਆਂ ਸਕੀਮਾਂ ਆਉਂਦੀਆਂ ਹੁੰਦੀਆਂ ਨੇ। ਜੀ ਬਾਈ ਜੀ, ਰਾਣਾ ਜੀ ਬਾਰੇ ਵੀ ਗੱਲ ਕਰਿਓ, MSP ਖਰੀਦ ਕਰਨ ਨੂੰ ਕਹਿ ਰਹੇ ਨੇ ਜੀ। ਬਿਲਕੁਲ, ਅੱਜ ਤੇ ਤੁਹਾਡੇ ਕਮੈਂਟ ਵੀ ਉਹੀ ਆ ਰਹੇ ਨੇ।
ਨਹੀਂ, ਸਭ ਤੋਂ ਵੱਡੀ ਬ੍ਰੇਕਿੰਗ ਖਬਰ ਹਾਲੇ ਪਈ ਹੈ, ਉਹ ਕਰੋ ਪਹਿਲਾਂ।
ਜੀ ਜੀ ਬਿਲਕੁਲ।
ਤੁਸੀਂ ਉਹਨੂੰ ਬਹੁਤ ਪਿੱਛੇ ਲੈ ਗਏ ਹੋ। ਜਿਹੜੀ ਅੱਜ ਦੀ ਸਭ ਤੋਂ ਵੱਡੀ ਖਬਰ ਹੈ ਉਸ ਨੂੰ ਕਰਨ ਦੀ ਜ਼ਰੂਰਤ ਹੈ ਸਭ ਤੋਂ ਪਹਿਲਾਂ।
ਹੂੰ ਹੂੰ। ਜੀ ਜੀ ਜੀ।
ਇਹ ਮੈਂ ਦਰਖਾਸਤ ਕਰੂੰਗਾ ਕਿਉਂਕਿ ਮੁੜ ਕੇ ਉਹ ਖਬਰ ਲਈ ਟਾਈਮ ਸਾਡੇ ਕੋਲ ਨਹੀਂ ਰਹਿੰਦਾ, ਕਿਉਂਕਿ ਉਹਦੇ ਤੇ ਟਿੱਕਾ ਟਿੱਪਣੀਆਂ ਆਉਣੀਆਂ ਹੁੰਦੀਆਂ।
ਬਿਲਕੁਲ। ਹੂੰ ਹੂੰ।
ਸੋ ਲਿਹਾਜ਼ਾ ਸਭ ਤੋਂ ਪਹਿਲਾਂ ਉਹ ਕਰੋ, ਫਿਰ ਰਾਣਾ ਗੁਰਜੀਤ ਦੀ ਮੇਰੀ ਦਰਖਾਸਤ ਹੈ ਕਿ ਖਬਰ ਦੀ ਮਹੱਤਤਾ ਸਾਨੂੰ ਸਮਝਣ ਦੀ ਜ਼ਰੂਰਤ ਹੈ ਜੀ।
ਜੀ ਜੀ ਸਾਹਿਬ, ਆਪਾਂ ਕਰਦੇ ਹਾਂ, ਸਾਰੀਆਂ ਵਾਰੀ ਨਾਲ ਕਰਦੇ ਹਾਂ। ਤੇ ਇੱਕ ਜਿਹੜੀ ਆਪਾਂ ਚਲੋ।
ਗੌਰਵ ਜੀ, ਬਸ ਕਰੋ ਤੁਸੀਂ, ਪਲੀਜ਼ ਬਸ ਕਰੋ, ਕੋਈ ਗੱਲ ਨਹੀਂ, ਤੁਹਾਡਾ ਮੈਸੇਜ ਦੇਖ ਲਿਆ ਹੈ।
ਹੂੰ
ਠੀਕ ਹੈ ਜੀ। ਛੇਵੇਂ ਪੇ ਕਮਿਸ਼ਨ ਬਾਰੇ ਸਾਨੂੰ ਨਹੀਂ ਇੰਨੀ ਜ਼ਿਆਦਾ ਜਾਣਕਾਰੀ ਹੁੰਦੀ ਸਭ, ਕਿਉਂਕਿ ਅਸੀਂ ਕੋਈ ਇਹ ਤੇ ਹੈ ਨਹੀਂ ਕਿ ਹਰੇਕ ਖੇਤਰ ਦੇ ਵਿੱਚ ਮਹਾਰਤ ਰੱਖਦੇ ਹਾਂ।
ਹੂੰ ਹੂੰ
ਇਹ ਵਿੱਤੀ ਮਾਮਲੇ ਆ, ਤੇ ਜਾਂ ਤੇ ਤੁਸੀਂ ਸਾਨੂੰ ਕੋਈ ਈਮੇਲ ਬਣਾ ਕੇ ਭੇਜ ਦਿਓ ਜਿਹਦੇ 'ਚ ਪੰਜਾਬੀ 'ਚ ਗੁਰਮੁਖੀ 'ਚ ਟਾਈਪ ਕਰੋ, ਸਾਨੂੰ ਅੰਗਰੇਜ਼ੀ ਅੰਗਰੂਜ਼ੀ ਇੰਨੀ ਨਹੀਂ ਆਉਂਦੀ ਕਿ ਬਈ ਆਹ ਗੱਲ ਆ, ਆਹ ਬਾਤ ਆ, ਜਿੱਥੇ ਕੋਈ ਝੋਲ ਆ ਅਸੀਂ ਪੜ੍ਹ ਦੇਵਾਂਗੇ।
ਜੀ
ਤੇ ਪਲੀਜ਼ ਗੱਲ ਜਿਹੜੀ ਹੈ ਨਾ ਉਹ ਇੰਨੀ ਵਾਰ ਰਿਪੀਟ ਨਾ ਕਰਿਆ ਕਰੋ ਪਲੀਜ਼, ਠੀਕ ਹੈ ਨਾ ਜੀ?
ਜੀ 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 ਬਿਲਕੁਲ। ਬਾਕੀ ਉਹ ਕਈ ਮੈਸੇਜ ਵੀ ਅੱਗੇ ਪਿੱਛੇ ਲੰਘ ਜਾਂਦੇ ਨੇ ਫਿਰ, ਜਿਹੜੇ ਜ਼ਰੂਰੀ ਮੈਸੇਜ ਹੁੰਦੇ ਨੇ।
ਸੰਪਰਕ, ਹਾਂਜੀ।
ਖੈਰ ਮਿੰਟੂ ਜੀ, ਆਪਾਂ ਗੱਲਬਾਤ ਕਰ ਲਈਏ, ਫਿਰ ਆਪਾਂ ਚੱਲੀਏ, ਥੋੜ੍ਹਾ ਕਮੈਂਟ ਘੱਟ ਪੜ੍ਹਦੇ ਹਾਂ, ਆਪਾਂ ਗੱਲ ਤੇ ਚੱਲਦੇ ਹਾਂ। ਪਿਛਲੇ ਕਈ ਦਿਨਾਂ ਤੋਂ, ਕਈ ਟਾਈਮ ਤੋਂ ਨਾ ਇਹ ਚੀਜ਼ਾਂ ਜਾਂ ਕਨਸੋਆਂ ਜਿਹੀਆਂ ਆ ਰਹੀਆਂ ਕਿ ਕੇਜਰੀਵਾਲ ਸਾਹਿਬ ਪੰਜਾਬ 'ਚ ਐਂਟਰੀ ਕਰ ਸਕਦੇ ਨੇ, ਇੱਧਰੋਂ ਕਰ ਸਕਦੇ, ਉੱਧਰੋਂ ਕਰ ਸਕਦੇ ਆ, ਪਰ ਇੱਕ ਥੋੜ੍ਹਾ ਜਿਹਾ ਰਸਤਾ ਜਿਹਾ ਖੁੱਲ੍ਹਦਾ ਨਜ਼ਰ ਆਉਂਦਾ ਸੰਜੀਵ ਅਰੋੜਾ ਸਾਹਿਬ ਨੂੰ ਉੱਧਰ ਲੁਧਿਆਣਾ ਪੱਛਮੀ ਵਾਲੇ ਪਾਸੇ ਟਿਕਟ ਦੇ ਦਿੱਤੀ ਉਹਨਾਂ ਨੇ। ਤੇ ਕਿਵੇਂ ਦੇਖੀਏ ਹੁਣ ਇਸ ਚੀਜ਼ ਨੂੰ, ਕਿਵੇਂ ਦੇਖੀਏ ਕਿ ਇਹ ਇੱਕ ਇਨਡਾਇਰੈਕਟ ਤਰ੍ਹਾਂ ਦੀ ਐਂਟਰੀ ਆ?
ਦੇਖੋ, ਗੱਲ ਇਹ ਹੈ ਕਿ ਇਨਡਾਇਰੈਕਟ ਐਂਟਰੀ ਨਹੀਂ ਹੈ। ਦਰਅਸਲ ਕੀ ਹੈ ਕਿ ਇਹ ਪੰਜਾਬੀਆਂ ਨੂੰ ਇਨਾਮ ਮਿਲ ਰਹੇ ਨੇ,
ਜੀ।
ਕਿਉਂਕਿ ਦੇਖੋ 92 ਕੇ 91 ਜਿਤਾਏ ਸੀ ਉਦੋਂ, ਹੁਣ ਤੇ 93 ਹੋ ਗਏ ਨੇ, ਪਲੱਸ ਹੋ ਗਏ ਨੇ।
ਹੂੰ ਜੀ।
ਹੁਣ ਜਨਤਾ ਨੂੰ ਫਿਰ ਕੁਝ ਤੋਹਫਾ ਦੇਣਾ ਤੇ ਬਣਦਾ ਹੈ ਨਾ,
ਹੂੰ
ਤਾਂ ਤੋਹਫੇ ਦੇ ਰਹੇ ਨੇ, ਤੋਹਫਾ ਦਰ ਤੋਹਫਾ ਹੈ।
ਜੀ।
ਕੱਲ ਤੁਸੀਂ ਦੇਖੋ ਕਿ ਇਹਨਾਂ ਦੀ, ਮੈਂ ਤੇ ਹੈਰਾਨ ਆ ਕਿ ਬਈ।